वाहिगुरु जी का खालसा वाहिगुरु जी की फतेह बसंत महला पंजवा एक ओंकार सतगुर प्रसाद देख फूल फूल फूले देख फूल फूल फूले अहं त्याग त्यागे चरण कमल पागे तुम मिलो ਪਰਾਵ ਤਾਮ ਮਿਲਹੁ ਪ੍ਰਾਵ ਸੁਭਾਗੇ ਹਰ ਚੇਤ ਮਨ ਮੇਰੇ ਰਹਾਵ ਸਗਨ ਬਾਸ ਕੂਲੇ ਸਗਨ ਬਾਸ ਕੂਲੇ ਇਕ ਰਹੇ ਸੂਕ ਕਠੂਲੇ ਇਕ ਰਹੇ ਸੂਕ ਕਠੂਲੇ ਬਸੰਤ ਰੁੱਤ ਬਸੰਤ ਰੁੱਤ ਆਈ ਪਰਫੂਲਤਾ ਰਹੇ ਅਬ ਕਲੂ ਆਇਓ ਰੇ ਅਬ ਕਲੂ ਆਇਓ ਰੇ ਅਬ ਕਲੂ ਆਇਓ ਰੇ ਇਕ ਨਾਮ ਬੋਵਹ ਬੋਵਹ ਅਨਰੂਤ ਨਾਹੀ ਨਾਹੀ ਅਨਰੂਤ ਨਾਹੀ ਨਾਹੀ ਅਨਰੂਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ ਮਤ ਇੱਥੇ ਵਿਸਰਾਮ ਇੱਥੇ ਮਤ ਨਹੀਂ ਕਹਿਣਾ ਮਤ ਭਰਮ ਭੂਲੋ ਭੂਲੋ ਮਤਾ ਗੌਰ ਮਿਲੇ ਹਾਰ ਪਾਏ ਜਿਸ ਮਸਤਕ ਹੈ ਜਿਸ ਮਸਤਕ ਹੈ लेखा ਮਨ ਰਤਨਾਮ ਰੇ ਮਨ ਪਤਿ ਵਿਸਰਾਮ ਹੈ ਮਨ ਰਤਨਾਮ ਰੇ ਗੋਨ ਕਹੇ ਨਾਨਕ ਹਰ ਹਰੇ ਹਰ ਹਰੇ ਗੋਨ ਕਹੇ ਨਾਨਕ ਇੱਥੇ ਹੀ ਵਿਸਰਾਮ ਹੈ ਹਰ ਹਰੇ ਹਰ ਹਰੇ ਬਸੰਤ ਮਹੱਲਾ ਪੰਜਵਾ ਘਰ ਦੂਜਾ ਹਿੰਦੂਲ ਇੱਕ ਓੰਕਾਰ ਸਤਗੁਰ ਪ੍ਰਸਾਦ ਹੋਏ ਇਕੱਤਰ ਮਿਲਹੁ ਮੇਰੇ ਭਾਈ ਦੁਵਿਦਾ ਦੂਰ ਕਰਹੁ ਲੇਵ ਲਾਈ ਹਰ ਨਾਮੇ ਕੀ ਹੂਬ ਹਜੂੜੀ ਗੁਰਮੁਖ ਬੈਸਹੋ ਸਫਾ ਵਿਛਾਈ ਈਨ ਬਿਧ ਪਾਸਾ ਢੱਲੂ ਬੀਰ ਈਨ ਬਿਧ ਇਥੇ ਵਿਸਰਾਮ ਹੈ ਪਾਸਾ ਢੱਲੂ ਬੀਰ ਗੁਰਮੁਖ ਨਾਮ ਜਪੋ ਦਿਨ ਰਾਤੀ ਅੰਤ ਕਾਲ ਨਹਿ ਲਾਗੇ ਪੀਰ ਰਹਾਉ ਕਰਮ ਧਰਮ ਤੁਮ ਚੌਪੜ ਸੱਜਹੋ ਸਤ ਕਰਹੁ ਤੁਮ ਸਾਰੀ ਕਾਮ ਕ੍ਰੋਧ ਲੋਭ ਮੋਹ ਜੀਤਹੁ ਐਸੀ ਖੇਲ ਹਰ ਪਿਆਰੀ ਉਠ ਇਸ਼ਨਾਨ ਕਰਹੁ ਪ੍ਰਭਾਤੀ ਸੋਏ ਹਰ ਆਰਾਦੇ ਉਠ ਇਸ਼ਨਾਨ ਨਹੀਂ ਕਹਿਣਾ ਉਠ ਪੱਤੇ ਜਮਕ ਲਾ ਦੇਣੀ ਹੈ ਉਠ ਇਸ਼ਨਾਨ ਕਰਹੁ ਪ੍ਰਭਾਤੀ ਸੋਏ ਹਰ ਆਰਾਦੇ ਬਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ ਸੁਖ ਸਹਿਜ ਸੇਤੀ ਘਰ ਜਾਤੇ ਹਰ ਆਪੇ ਖੇਲੈ ਆਪੇ ਦੇਖੈ ਹਰ ਆਪੇ ਰਚਨ ਰਚਾਇਆ ਜਨ ਨਾਨਕ ਗੁਰਮੁਖ ਜੋ ਨਾ ਰ ਖੇਲੈ ਜਨ ਨਾਨਕ ਗੁਰਮੁਖ ਜੋ ਨਾ ਰ ਖੇਲੈ ਸੋ ਜੈਣ ਬਾਜੀ ਘਰ ਆਇਆ ਬਸੰਤ ਮਹੱਲਾ ਪੰਜਵਾ ਡੋਲ ਤੇਰੀ ਕੁਦਰਤ ਤੂੰ ਹੈ ਜਾਣਹਿ ਔਰ ਨਾ ਦੂਜਾ ਜਾਣਹਿ ਔਰ ਨਾ ਦੂਜਾ ਜਾਣਹਿ ਜਿਸਨੋ ਕਿਰਪਾ ਕਰਹਿ ਮੇਰੇ ਪਿਆਰੇ ਸੋਈ ਤੁਝੈ ਪਛਾਣੈ ਤੇਰੇ ਆ ਭਗਤਾ ਕੋ ਬਲਿਹਾਰਾ ਥਾਨ ਸੁਹਾਵਾ ਸਦਾ ਪ੍ਰਾਪ ਤੇਰਾ ਰੰਗ ਤੇਰੇ ਆਪਾਰਾ ਰਹਾਉ ਤੇਰੀ ਸੇਵਾ ਤੁਜ ਤੇ ਹੋਵੈ ਔਰ ਨਾ ਦੂਜਾ ਕਰਤਾ ਭਗਤ ਤੇਰਾ ਸੋਈ ਤੁਧ ਭਾਵੈ ਜਿਸਨੋ ਤੂੰ ਰੰਗ ਧਰਤਾ ਤੂੰ ਵੱਡ ਦਾਤਾ ਤੂੰ ਵੱਡਦਾਨਾ ਔਰ ਨਹੀਂ ਕੋ ਦੂਜਾ ਤੂੰ ਸਮਰੱਥ ਸੁਆਮੀ ਮੇਰਾ ਹੋ ਕਿਆ ਜਾਣਾ ਤੇਰੀ ਪੂਜਾ ਤੇਰਾ ਮਹਿਲ ਅਗੋਚਰ ਮੇਰੇ ਪਿਆਰੇ ਵਿਖਮ ਤੇਰਾ ਹੈ ਭਾਣਾ ਕਹੋ ਨਾਨਕ ਟਹਿ ਪਿਆ ਦਵਾਰੈ ਰਖ ਲੀਵਹੁ ਮੁਗਦ ਅਜਾਣਾ ਬਸੰਤ ਸਿੰਡੋਲ ਮਹੱਲਾ ਪੰਜਵਾ ਮੂਲ ਨ ਬੂਝੈ ਆਪ ਨ ਸੂਝੈ ਪਰਮ ਵਿਆਪੀ ਅਹੰਮਣੀ ਮੂਲ ਨ ਬੂਝੈ ਇਥੇ ਠੰਮਕ ਆਪ ਨ ਸੂਝੈ ਇਥੇ ਵਿਸਰਾਮ ਹੈ ਪਰਮ ਵਿਆਪੀ ਇਥੇ ਠੰਮਕ ਹੈ ਅਹੰ ਮਨੀ ਅਹੰ ਮਨੀ ਇਕੱਠਾ ਨਹੀਂ ਕਹਿ ਦੇਣਾ ਪਿਤਾ ਪਾਰ ਬ੍ਰਹਮ ਪਿਤਾ ਪਾਰ ਬ੍ਰਹਮ ਪ੍ਰਭ ਤਨੀ ਮੋਹ ਨਿਸਤਾਰਾ ਹੋ ਨਿਰਗੁਣੀ ਰਹਾਉ ਉਪਤ ਪਰ ਲਓ ਪ੍ਰਭ ਤੇ ਹੋਵੇ ਇਹ ਵਿਚਾਰੀ ਹਰ ਜਨੀ ਇਹ ਈੜੀ ਸਿਆਰੀ ਹਾ ਹੈ ਇਹ ਬੋਲਣਾ ਇਹ ਨਹੀਂ ਕਹਿਣਾ ਈੜੀ ਲਾਹ ਹੇ ਲਾਣਾ ਇਹ ਵਿਚਾਰੀ ਹਰ ਜਨੀ ਉਪਤ ਪਰਲੋ ਤ੍ਰਵਤ ਪ੍ਰਾਪਤੇ ਹੋਵੈ ਇਹ ਵਿਚਾਰੀ ਹਰ ਜਨੀ ਨਾਮ ਪ੍ਰਭੂ ਕੇ ਜੋ ਰੰਗ 라ਤੇ ਕਲ ਮਹਿ ਸੁਖੀਏ ਸੇ ਗਨੀ ਅਵਰ ਉਪਾਉ ਨ ਕੋਈ ਸੂਝੈ ਨਾਨਕ ਤਰੀਐ ਗੁਰਬਚਨੀ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਬਸੰਤ ਹਿੰਡੋਲ ਮਹੱਲਾ ਨਾਵਾ ਸਾਦੂ ਸਾਦੂ ਹਾਂ ਸਾਦੂ ਪੂਲਾ ਬੋਲਣਾ ਸਾਦੂ ਨਹੀਂ ਕਹਿਣਾ ਸਾਦੂ ਇਹ ਤਨ ਮਿੱਥਿਆ ਜਾਣੋ ਇਹ ਇਹ ਪਾਠ ਹੈ ਪ੍ਰਾਤਮਿਕ ਸਰੂਪਾਂ ਚ ਹੁਣ ਵਿਆਕਰਨ ਦੇ ਨਿਯਮਾਂ ਅਨੁਸਾਰ ਔਂਕੜ ਲਾ ਦਿੱਤਾ ਪਰ ਇਹ ਪਾਠ ਹੈ ਸਾਦੂ ਇਹ ਤਨ ਮਿੱਥਿਆ ਜਨੋ ਸਾਦੋ ਇਹ ਤਨ ਮਿੱਥਿਆ ਜਨੋ ਯਾ ਭੀਤਰ ਜੋ ਰਾਮ ਵਸਤ ਹੈ ਸਾਚੋ ਤਾਹੀ ਪਛਾਨੋ ਰਹਾਵ ਇਹੋ ਜਗ ਹੈ ਸੰਪਦ ਸੁਪਨੇ ਕੀ ਦੇਖ ਕਹਾ ਐ ਡਾਨੋ ਇਹੋ ਜਗ ਹੈ ਸੰਪਦ ਸੁਪਨੇ ਕੀ ਇਥੇ ਵਿਸਰਾਮ ਦੇਖ ਕਹਾ ਐ ਡਾਨੋ ਸਾਂਗ ਤਿਹਾਰੈ ਕਛੂ ਨਾ ਚਾਲੈ ਤਾਹੇ ਕਹਾ ਲਪਟਨੋ ਉਸਤਤ ਨਿੰਦਾ ਦਉ ਪਰਹਰ ਉਸਤਤ ਨਿੰਦਾ ਦੂ ਪਰਹਰ ਉਸਤਤ ਨਿੰਦਾ ਦਉ ਪਰਹਰ ਹਰ ਕੀਰਤ ਔਰ ਅਨੋ ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨ ਇਥੇ ਮੈਂ ਉਚਾਰਨ ਕਰਨਾ ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨ ਬਸੰਤ ਮਹੱਲਾ ਨਾਵਾ ਪਾਪੀ ਹੀ ਐ ਮੈਂ ਕਾਮ ਬਸਾਏ ਇਹ ਨਾਵਾ ਉਚਾਰਨ ਕਰਨਾ ਨੋਵਾ ਨਹੀਂ ਕਹਿਣਾ ਪਾਪੀ ਹੀ ਐ ਮੈਂ ਇਥੇ ਮੈਂ ਬੋਲਣਾ ਹੈ ਇਥੇ ਵਿਸਰਾਮ ਹੈ ਕਾਮ ਕਾਮ ਬਸਾਏ ਮਨ ਚੰਚਲ ਯਾਤਿ ਗਹਿਉ ਨ ਜਾਏ ਮਨ ਚੰਚਲ ਇਥੇ ਵਿਸਰਾਮ ਹੈ ਯਾਤਿ ਗਹਿਉ ਨ ਜਾਏ ਰਹਾਉ ਜੋਗੀ ਜੰਗਮ ਅਰ ਸੰਨਿਆਸ ਸਭ ਹੀ ਪਰ ਡਾਰੀ ਇਹ ਫਾਸ ਜਿਹ ਜਿਹ ਹਰ ਕੋ ਨਾਮ ਸਮਾਰ ਤੀ ਭਾਵ ਸਾਗਰ ਉਤਰੇ ਪਾਰ ਤੇ ਪਦ ਤੇ ਵਿਸਰਾਮ ਲਾਉਣਾ ਤੇ ਭਾਵ ਸਾਗਰ ਉਤਰੇ ਪਾਰ ਜਨ ਨਾਨਕ ਹਰ ਕੀ ਸਰਨਾਇ ਦੀਜੈ ਨਾਮ ਰਹਿ ਗੁਣ ਗਾਏ ਬਸੰਤ ਮਹੱਲਾ ਨਾਵਾ ਮਾਈ ਮੈਂ ਧਨ ਪਾਇਓ ਹਰ ਨਾਮ ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੂ ਬਿਸਰਾਮ ਰਹਾਉ ਮਾਇਆ ਮਮਤਾ ਤਨ ਤੇ ਭਾਗੀ ਉਪਜਿਓ ਨਿਰਮਲ ਗਿਆਨ ਲੋਭ 모 ਇਹ ਪਰਸ ਨਾ ਸਾਕੇ ਗਹੀ ਭਗਤ ਭਗਵਾਨ ਜਨਮ ਜਨਮ ਕਾ ਸੰਸਾ ਚੂਕਾ ਰਤਨ ਨਾਮ ਜਪ ਪਾਇਆ ਤ੍ਰਿਸ਼ਨਾ ਸਕਲ ਵਿਨਾਸੀ ਮੰਨਤੇ ਨੇ ਸੁਖ ਮਾ ਹਿਸ ਮਾਇਆ ਜਾ ਕਹੂਤ ਦਇਆਲ ਕਿਰਪਾ ਨਿਧ ਸੋ ਗੋਬਿੰਦ ਗੁਨ ਗਾਵੇ ਕਹੋ ਨਾਨਕ ਇਹ ਬਿਦ ਕੀ ਸੰਪੈ ਕੋ ਗੁਰਮੁਖ ਪਾਵੇ ਬਸੰਤ ਮਹੱਲਾ ਨਾਵਾ ਮਨ ਕਹਾ ਬਿਸਾਰਿਓ ਰਾਮ ਨਾਮ ਮਨ ਕਹਾ ਬਿਸਾਰਿਓ ਕਿਥਿ ਵਿਸਨਾਮ ਰਾਮ ਨਾਮ ਮਨ ਕਹਾ ਵਿਸਾਰਿਓ ਰਾਮ ਨਾਮ ਤਨ ਬਿਨਸੈ ਜਮਸਿਓ ਪਰੈ ਕਾਮ ਰਹਾਉ ਇਹੋ ਜਗ ਧੂਏ ਕਾ ਪਹਾਰ ਇਹੋ ਜਗ ਧੂਏ ਕਾ ਪਹਾਰ ਜਗ ਤੇ ਵਿਸਰਾਮ ਹੈ ਇਹੋ ਜਗ ਤੇ ਤੂਏ ਕਾ ਇਥੇ ਥੋੜਾ ਜਿਹਾ ਰੁੱਕ ਕੇ ਬੋਲਨਾ ਤੂਏ ਕਾ ਪਹਾੜ ਪਹਾੜ ਤੈ ਸੱਚਾ ਮੰਨਿਆ ਕਿਹ ਵਿਚਾਰ ਤੈ ਸੱਚਾ ਮੰਨਿਆ ਇਥੇ ਵਿਸਰਾਮ ਕਿਹ ਵਿਚਾਰ ਧਨਦਾਰਾ ਸੰਪਤ ਗਰੇਹ ਕਾਛ ਸੰਗ ਨ ਚਾਲੈ ਸਮਝ ਲੇ ਕਾਛ ਸੰਗ ਨ ਚਾਲੈ ਸਮਝ ਲੇ ਇਕ ਭਗਤ ਨਰਾਇਣ ਹੋਏ ਸੰਗ ਇੱਕ ਭਗਤ ਨਾਰਾਇਣ ਹੋਏ ਸੰਗ ਕਹੋ ਨਾਨਕ ਕਹੋ ਨਾਨਕ ਭਜ ਕਹੋ ਨਾਨਕ ਨਾਨਕ ਪਾਤਿਵਿਸਰਾਂਦ ਦਾ ਦੂ ਭਜ ਤਿਹ ਏਕ ਰੰਗ ਕਹੋ ਨਾਨਕ ਭਜ ਤਿਹ ਏਕ ਰੰਗ ਭਜ ਤਿਹ ਇਥੇ ਠਮਕ ਭਜ ਤਿਹ ਏਕ ਰੰਗ ਸਿਰ ਸਹਜ ਪਾਠੀ ਸੇਵਾ ਸਿਰ ਸਹਜ ਪਾਠੀ ਸੇਵਾ